सुनो बादशाह तुझे सिंहों की सुनाऊं बात।
ਵਾਹ।
अल्लाह की कसम मेरी कांपती ज़बान है। अल्लाह की कसम मेरी कांपती ज़बान है।
ਕਸਮ ਮੇਰੀ ਕਾਂਪਤੀ ਜ਼ੁਬਾਨ ਹੈ, ਬਾਦਸ਼ਾਹ ਤੁਝੇ ਸਿੰਘੋਂ ਕੀ ਬਤਨਾਮ ਬਾਤ।
सुनो बादशाह तुझे सिंहों की सुनाऊं। सुनो बादशाह तुझे सिंहों की सुनाऊं बात।
ਵਾਹ
छः छः फुट लंबे, हाथ नेजे जैसे खंबे, तक मौत ताको कंबे, सिंह काल के समान है।
ਆਹ ਆਹ
मोटी मोटी मूछें और नेत्र है लाल, नारा जब मारे तब निकलते प्राण है।
ਵਾਹ।
हाय मेरे अल्लाह, सिंह करे जब हल्ला, पड़ जाए तरथल्ला, मोको कसम कुरान है। अल्लाह की कसम मेरी कांपती ज़बान है।
ਕਾਂਪਤੀ ਜ਼ੁਬਾਨ ਹੈ,
अल्लाह की कसम मेरी कांपती ज़बान है।
ਕਾਂਪਤੀ ਜ਼ੁਬਾਨ ਹੈ, ਸੁਣੋ ਬਾਦਸ਼ਾਹ ਤੁਝੇ ਸਿੰਘੋਂ ਕੀ ਸੁਨਾਊਂ ਬਾਤ।
सुनो बादशाह तुझे सिंहों की सुनो बादशाह तुझे
ਸ਼ਾਹ ਤੁਝੇ ਸਿੰਘੋਂ ਕੀ ਸੁਨਾਊਂ ਬਾਤ।
सिंहों की सुनाऊं बात।
ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਸਾਂ Bhai Shamsher Singh Ji Soorma, ਜਿਨ੍ਹਾਂ ਤੇ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ, ਰਹਿਮਤ, ਬਖਸ਼ਿਸ਼ ਹੈ। ਪਾਤਸ਼ਾਹ ਜੀ ਨੇ ਇਹਨਾਂ ਨੂੰ ਇੰਨਾ ਕੁ ਸੁਰੀਲਾ ਕੰਠ ਬਖਸ਼ਿਆ ਹੈ ਕਿ ਆਪਣੇ ਕੀਰਤਨ ਨਾਲ ਸੰਗਤਾਂ ਨੂੰ ਮੰਤਰ ਮੁਗਧ ਕਰ ਦਿੰਦੇ ਹਨ।
ਸੋ ਪਿਛਲੇ ਸਾਲ ਅਸਥਾਨ ਗੁਰਦੁਆਰਾ ਤਪ ਸਥਾਨ ਬੀਬੀ ਪ੍ਰਧਾਨ ਕੌਰ ਜੀ ਬਰਨਾਲਾ, ਜਿੱਥੇ ਕਿ ਦਾਸਰੇ ਹਜ਼ੂਰੀ ਰਾਗੀ ਜਥੇ ਵਜੋਂ ਸੇਵਾ ਨਿਭਾ ਰਹੇ ਹਨ, Bhai Shamsher Singh ji ਆਪਣੇ ਜਥੇ ਨਾਲ ਇਸ ਸਥਾਨ ਤੇ ਤਿੰਨ ਦਿਨਾਂ ਲਈ ਆਸਾ ਦੀ ਵਾਰ ਦੇ ਕੀਰਤਨ ਦੀ ਸੇਵਾ ਨਿਭਾਉਣ ਲਈ ਆਏ ਸਨ। ਜਦੋਂ ਅਸੀਂ ਸਾਡੀ ਪਹਿਲੀ ਮੁਲਾਕਾਤ ਹੋਈ, ਇਹਨਾਂ ਨੂੰ ਸੁਣਿਆ, ਬੜੀ ਮਹਾਰਾਜ ਦੀ ਇਹਨਾਂ ਤੇ ਬੇਅੰਤ ਕਿਰਪਾ, ਮੈਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਸੁਣ ਕੇ ਜੋ ਸਾਨੂੰ ਅਹਿਸਾਸ ਹੋਇਆ, ਜੋ ਸਾਨੂੰ ਫੀਲ ਹੋਇਆ, ਇਹਨਾਂ ਦੇ ਰਸਨਾ ਤੇ ਪ੍ਰਮਾਤਮਾ ਵਸਿਆ ਹੋਇਆ ਹੈ। ਇੰਨਾ ਕੁ ਸੁਰੀਲਾ ਕੰਠ ਇਹਨਾਂ ਦਾ ਹੈ। ਸੋ ਦਾਸ ਦੇ ਛੋਟੇ ਵੀਰ ਭਾਈ ਅਤਰ ਸਿੰਘ ਜੀ ਨੇ ਆਪਣੇ ਫੇਸਬੁੱਕ ਪੇਜ Guru ke kirtaniye ਤੇ ਇਹਨਾਂ ਦਾ ਕੀਰਤਨ ਲਾਈਵ ਕੀਤਾ, ਜਿਸ ਨੂੰ ਕਿ ਹਫ਼ਤੇ ਦਸ ਦਿਨ ਦੇ ਵਿੱਚ ਹੀ ਪੰਜ ਲੱਖ ਪੰਜ ਲੱਖ ਤੋਂ ਵੱਧ ਸੰਗਤਾਂ ਨੇ ਦੇਖਿਆ, ਅਸੀਸਾਂ ਬਖਸ਼ਿਸ਼ ਕੀਤੀਆਂ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਸੰਗਤਾਂ ਨੂੰ ਕੁਛ ਚੰਗਾ ਸੁਣਾਇਆ ਜਾਵੇ, ਸੁਰੀਲਾ ਸੁਣਾਇਆ ਜਾਵੇ। ਜਿਵੇਂ ਕਿ ਆਪਣੇ ਪੰਥ ਦੇ ਵਿੱਚ ਹਮੇਸ਼ਾ ਹੀ ਇਹ ਆਵਾਜ਼ ਉੱਠਦੀ ਹੈ ਕਿ ਸੁਰੀਲੇ ਕੀਰਤਨੀਆਂ ਨੂੰ ਅੱਗੇ ਲੈ ਕੇ ਆਇਆ ਜਾਵੇ। ਸੋ ਦਾਸਰਿਆਂ ਦੀ ਬੇਨਤੀ ਹੈ, Bhai Shamsher Singh ji ਦੇ ਜਥੇ ਨੂੰ ਸੰਗਤ ਅਸੀਸਾਂ ਬਖਸ਼ੇ, ਇਹਨਾਂ ਨੂੰ ਕੀਰਤਨ ਸਮਾਗਮਾਂ ਤੇ ਹਾਜ਼ਰੀ ਭਰਨ ਦਾ ਮੌਕਾ ਦੇਵੇ। ਇਹ ਮਹਾਰਾਜ ਦੀ ਇਹਨਾਂ ਤੇ ਬੇਅੰਤ ਬਖਸ਼ਿਸ਼ ਹੈ, ਬਹੁਤ ਰਸ ਭਿੰਨਾ ਕੀਰਤਨ ਕਰਦੇ ਹਨ। ਸੋ ਹੁਣ Bhai Shamsher Singh Soorma ji ਆਪ ਜੀ ਨੂੰ ਆਪਣੇ ਫੇਸਬੁੱਕ, YouTube channel ਬਾਰੇ ਜਾਣਕਾਰੀ ਦੇਣਗੇ ਤੇ ਆਪਣਾ ਜੋ ਮੋਬਾਈਲ ਨੰਬਰ ਹੈ ਆਪ ਸਰਬੱਤ ਸੰਗਤਾਂ ਨਾਲ ਸਾਂਝਾ ਕਰਨਗੇ। ਸੋ ਆਪ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ Bhai Shamsher Singh Soorma ji ਨੂੰ ਸੰਗਤਾਂ ਦੇ ਰੂਬਰੂ ਕੀਤਾ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ,
ਦਾਸ ਸ਼ਮਸ਼ੇਰ ਸਿੰਘ ਸੂਰਮਾ ਤੇ ਫੇਸਬੁੱਕ ਪੇਜ ਤੇ ਮੇਰਾ ਜੋ ਫੇਸਬੁੱਕ ਤੇ ਮੇਰਾ ਪੇਜ ਚੱਲਦਾ ਹੈ ਸ਼ਮਸ਼ੇਰ ਸਿੰਘ ਸੂਰਮਾ, ਤੇ ਇੰਸਟਾਗ੍ਰਾਮ ਤੇ ਵੀ ਸ਼ਮਸ਼ੇਰ ਸਿੰਘ ਦੇ ਨਾਮ ਤੇ ਆਈਡੀ ਹੈ, ਤੇ YouTube ਦੇ ਉੱਤੇ ਸ਼ਮਸ਼ੇਰ ਸਿੰਘ ਆਫੀਸ਼ੀਅਲ ਦੇ ਨਾਮ ਤੇ ਮੇਰਾ ਚੈਨਲ ਬਣਿਆ। ਸਾਰੀਆਂ ਸੰਗਤਾਂ ਲਾਈਕ, ਸ਼ੇਅਰ, ਕਮੈਂਟ ਕਰੋ, ਤੇ ਜੇ ਕਿਸੇ ਨੇ ਕੋਈ ਸਮਾਗਮ ਵਜੋਂ ਸੇਵਾ ਲੈਣੀ ਹੋਵੇ ਤੇ ਦਾਸ ਦਾ ਕੰਟੈਕਟ ਨੰਬਰ ਨੱਬੇ ਪੰਜ ਤਰੇਹਠ ਛਪੰਜਾ ਇੱਕ ਸੌ ਤੇ ਕਾਲ ਕਰਕੇ ਜਦੋਂ ਤੁਸੀਂ ਮਰਜ਼ੀ ਹੁਕਮ ਕਰ ਸਕਦੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਕਰਨ, ਰਹਿਮਤ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।